ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮਾਲਾ ਕਲਾਂ ਦੇ ਵਿੱਚ। ਮਾਲਾ ਕਲਾਂ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਖਾਲਸਾ ਪਰਿਵਾਰ ਦੇ ਘਰੇ ਇਸ ਟਾਈਮ ਮੌਜੂਦ ਆ ਤੇ ਵਪਾਰ ਦਾ ਬਾਈ ਹੁਣਿਆਂ ਦਾ ਕੰਮ ਆ। ਉਸ ਵਪਾਰ ਲੈਣ ਦੇ ਵਿੱਚ ਆਏ ਹੋਏ ਦੋ ਜਾਨਵਰਾਂ ਦੇ ਤੁਹਾਨੂੰ ਦਰਸ਼ਨ ਕਰਵਾਉਣੇ ਆ। ਦੋਵੇਂ ਹੀ ਮਈਆਂ ਵਾ ਮਿੱਤਰੋ, ਇੱਕ ਗੱਬਣ ਮੱਝ ਵਿਖਾਵਾਂਗੇ ਤੇ ਇੱਕ ਝੋਟੀ ਸੂਈ ਸਵਾਈ। ਕਰਦੇ ਆਂ ਗੱਲਬਾਤ, ਮਿਲਦੇ ਆਂ ਆਪਾਂ, ਸਾਰੀ ਜਾਣਕਾਰੀ ਇਹਨਾਂ ਜਾਨਵਰਾਂ ਦੇ ਬਾਰੇ ਲੈਂਦੇ ਆ। ਆਓ ਕਰਦੇ ਆਂ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ, ਇੱਧਰ ਨੂੰ ਆ ਜਾਓ ਮਾੜਾ ਜਿਹਾ, ਸੂਰਜ ਪੈਂਦਾ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸਿਹਤਾਂ ਸੁਣਾਓ ਜੀ?
ਹਾਂਜੀ, ਵਧੀਆ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਹਾਂ, ਚੜ੍ਹਦੀ ਕਲਾ।
ਠੀਕ ਹੈ ਜੀ, ਘਰ ਪਰਿਵਾਰ ਜੀ ਸਾਰਾ?
ਹਾਂਜੀ, ਕਿਰਪਾ ਗੁਰੂ ਦੀ।
ਠੀਕ ਹੈ ਜੀ, ਠੀਕ ਹੈ। ਤੇ ਖਾਲਸਾ ਜੀ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਜੀ।
ਬਾਬਾ ਬਬਲੀ ਚੱਲਦਾ ਜੀ ਪਿੰਡ 'ਚ।
ਬਾਬਾ ਬਬਲੀ।
ਹਾਂਜੀ।
ਤੇ ਬਾਬਾ ਜੀ ਫਿਰ ਜਿਹੜੀਆਂ ਮਈਆਂ ਦੋਵੇਂ, ਇੱਕ ਗੱਭਣ ਤੇ ਇੱਕ ਸੂਈ ਹੈ ਜੀ?
ਹਾਂਜੀ।
ਠੀਕ ਹੈ ਜੀ। ਤੇ ਆਹ ਝੋਟੀ ਸੂਈ ਹੋਈ ਇੱਧਰਲੀ?
ਇਹ ਝੋਟੀ ਸੂਈ ਹੈ ਜੀ।
ਠੀਕ ਹੈ, ਕਿੰਨੇ ਦਿਨਾਂ ਦੀ ਸੂਈ ਹੈ ਜੀ ਇਹ?
ਇਹਨੂੰ ਅੱਜ ਚੌਥਾ ਦਿਨ ਆ ਜੀ।
ਅੱਜ ਇਹਨੂੰ ਚੌਥਾ ਦਿਨ ਆ ਸੂਈ ਨੂੰ।
ਹਾਂਜੀ।
ਤੇ ਚਾਰਾਂ ਦਿਨਾਂ ਦੀ ਸੂਈ ਦੇ ਥੱਲੇ ਕਿੰਨਾ ਦੁੱਧ ਤਿਆਰ ਹੋਊਗਾ ਹੁਣ?
ਇਸ ਟਾਈਮ ਅੱਠ ਨੌ ਕਿਲੋ ਬੋਲਾ ਹੈਗਾ ਜੀ।
ਇਸ ਟਾਈਮ ਅੱਠ ਨੌ ਕਿਲੋ ਬੋਲਾ ਹੈਗਾ। ਮਗਰ ਕੱਟਾ ਵਾ ਕਿ ਕੱਟੀ ਜੀ?
ਕੱਟਾ ਜੀ।
ਕੱਟਾ ਮਗਰ। ਚਵਾਈ ਚਵਾਈ ਕਿਵੇਂ ਲੱਗੀ ਆ ਬਾਈ?
ਚਵਾਈ ਚੁਈ ਬਹੁਤ ਪੋਲੀ ਹੈ ਜੀ, ਵਧੀਆ।
ਓਕੇ ਆ ਜਾਵਾ।
ਹਾਂਜੀ।
ਜੇ ਕੋਈ ਘਰੇ ਰੱਖਣ ਵਾਲਾ ਭਰਾ ਲਿਆ ਜਾਵੇ ਤਾਂ ਓਕੇ ਰਹੂਗਾ ਜੀ?
ਹਾਂਜੀ, ਓਕੇ।
ਠੀਕ ਆ। ਕੀ ਰੇਟ ਰਹੂਗਾ ਬਾਬਾ ਜੀ ਇਹਦਾ?
ਰੇਟ ਜੀ ਪਚਾਨਵੇਂ ਹਜ਼ਾਰ ਦੇ ਦੇ।
ਪਚਾਨਵੇਂ ਹਜ਼ਾਰ ਦੀ ਦੇ ਦੇ, ਮਾਣ ਤਾਣ ਇਹਦੇ ਵਿੱਚ?
ਹਾਂਜੀ, ਹੋ ਜੂਗਾ।
ਠੀਕ ਹੈ, ਕੱਢਿਓ ਪਰ ਤੋਰਿਓ ਮਾੜਾ। ਦੂਜਾ ਸੂਆ ਹੀ ਸੂਈ ਹੈ ਨਾ ਜੀ?
ਹਾਂਜੀ, ਦੂਜਾ।
ਲੈ ਵੀ ਮਿੱਤਰੋ, ਦੂਜਾ ਸੂਆ ਝੋਟੀ ਸੂਈ ਆ ਕਰਮਾਂ ਵਾਲੀ। ਸੂਈ ਨੂੰ ਇਹਨੂੰ ਅੱਜ ਚੌਥਾ ਦਿਨ ਆ। ਲੇਵੇ ਭਾਂਡੇ ਵੱਲੋਂ ਬੜੀ ਜ਼ਬਰਦਸਤ ਸੋਹਣੀਆਂ ਤਿਆਰ ਹੋਈ ਹੈ ਕਰਮਾਂ ਵਾਲੀ। ਵੇਖੋ ਤੁਸੀਂ ਥਣ ਲੇਵੇ ਦੀ ਕੁਆਲਿਟੀ ਇੱਕ ਵਾਰੀ। ਬਾਕੀ ਸਿੰਗ ਸੁੰਗ ਵੀ ਮੈਂਹ ਦਾ ਪੂਰਾ ਚੰਗਾ ਵਾ ਮਿੱਤਰੋ, ਕੋਈ ਕਹਿਣ ਵਾਲੀ ਗੱਲ ਨਹੀਂ। ਤੁਸੀਂ ਆਪ ਵੀ ਫੇਸ ਕੁਆਲਿਟੀ ਆ ਜਿਹੜੀ ਸਾਰੀ ਚੰਗੀ ਆ, ਅਡਰ ਦੀ ਕੁਆਲਿਟੀ ਬਿਹਤਰੀਨ ਤੇ ਖਾਸ ਆ, ਕਿਉਂਕਿ ਸਵੇਰ ਦੇ ਟਾਈਮ ਤੇ ਵੀਡੀਓ ਬਣ ਰਹੀ ਆ ਮਿੱਤਰੋ, ਉਸ ਹਿਸਾਬ ਤੇ ਜਿਹੜੀ ਜੱਜਮੈਂਟ ਕਰਨੀ ਆ ਤੁਸੀਂ ਇਹਦੀ ਕਰਮਾਂ ਵਾਲੀ ਦੀ। ਦੇਖ ਸਕਦੇ ਹੋ ਤੁਸੀਂ ਸਿੰਗ ਵੀ ਗੋਲ ਆ। ਪਚਾਨਵੇਂ ਹਜ਼ਾਰ ਰੁਪਈਆ ਦੀ ਡਿਮਾਂਡ ਆ। ਮਗਰ ਇਹਦੇ ਆ ਕੱਟਾ ਵਾ ਮਿੱਤਰੋ, ਰੂਸ਼ੇਪਣ ਦੇ ਵਿੱਚ ਕੱਟਾ ਵਾ। ਆਪ ਵੀ ਝੋਟੀ ਰੂਸ਼ੇਪਣ ਦੇ ਵਿੱਚ ਹੀ ਪੈਂਦੀ ਆ, ਪਰ ਨਾਰਮਲ ਆ, ਆਮ ਜੈਨੂਅਨ ਨਹੀਂ ਕਹਿ ਸਕਦੇ ਆਪਾਂ ਇਹਨੂੰ ਕਰਮਾਂ ਵਾਲੀ ਨੂੰ। ਢਾਂਚਾ ਚੰਗਾ ਵਾ, ਪਿੱਠ ਪੁੜਾ ਚੰਗਾ ਵਾ, ਖੜਨੀ ਖੁੜਨੀ ਮੈਂਹ ਦੀ ਕਮਾਲ ਆ। ਪਚਾਨਵੇਂ ਹਜ਼ਾਰ ਰੁਪਈਆ ਰੇਟ, ਅੱਠ ਨੌ ਕਿਲੋ ਬੋਲਾ ਵਾ, ਚਾਰਾਂ ਦਿਨਾਂ ਦਾ ਸੂਆ ਵਾ, ਦੂਜਾ ਸੂਆ ਝੋਟੀ ਆ ਮਿੱਤਰੋ। ਦੋ ਨੰਬਰ ਤੇ ਮੈਂਹ ਖਾਲਸਾ ਜੀ ਜਿਹੜੀ ਬਾਈ।
ਹਾਂਜੀ ਵੀਰ ਜੀ, ਇਹ ਆਪਣਾ ਜਿਨ੍ਹਾਂ ਤੋਂ ਲਈ ਆ ਉਹਨਾਂ ਨੇ ਤਾਂ ਤੀਜਾ ਸੂਆ ਦੱਸਿਆ, ਪਰ ਚੌਥੇ ਸੂਏ ਆਪਣਾ ਸੂਣਾ ਇਹਨੇ।
ਠੀਕ ਆ ਜੀ। ਚੌਥੇ ਸੂਏ ਸੂਣਾ ਇਹਨੇ।
ਹਾਂਜੀ।
ਤੇ ਇਹਨੂੰ ਬਾਈ ਕਿੰਨੇ ਦਿਨ ਲੈ ਜੂਗੀ ਹਜੇ?
ਇਹ ਅਜੇ ਲੈ ਜੂ ਪੰਜ ਛੇ ਦਿਨ ਲੈ ਜੂ ਜੀ।
ਲੈ ਜੂਗੀ ਇੰਨੇ ਦਿਨ।
ਹਾਂਜੀ।
ਤੇ ਦੁੱਧ ਕਿੰਨਾ ਕੁ ਦੱਸਿਆ ਉਹਨਾਂ ਨੇ ਜੀ?
ਦੁੱਧ ਉਹ ਕਹਿੰਦੇ ਸੀ ਵੀ ਬਾਰਾਂ ਕਿਲੋ ਅਸੀਂ ਚੋਇਆ।
ਬਾਰਾਂ ਕਿਲੋ ਦੁੱਧ ਉਹਨਾਂ ਨੇ ਕਿਹਾ ਵਿੱਚੋਂ।
ਬਾਕੀ ਉਹ ਤਾਂ ਵੀਰ ਪਾਉਣ ਤੇ ਹੁੰਦਾ ਹਨਾ ਸੇਵਾ, ਵੀ ਅਗਲੇ ਦੀ ਸੇਵਾ ਕਿਹੋ ਜਿਹੀ ਹੈ ਨਾ।
ਹਾਂ, ਦੁੱਧ ਤਾਂ ਸੇਵਾ ਦਾ ਤਾਂ ਗੱਲ ਖਾਲਸਾ ਜੀ। ਹਾਂ, ਜੇ ਭੁੱਖੀ ਬਣਦੀ ਤਾਂ ਇਹਨੇ ਦੇਣਾ ਕੀ ਆ ਵਿਚਾਰੀ ਨੇ, ਹਨਾ ਜੀ?
ਬਿਲਕੁਲ ਸੇਵਾ ਤੇ ਨਿਰਭਰ ਹੀ ਕਰਦਾ।
ਹਾਂ ਬਾਬਾ ਜੀ, ਚਵਾਈ ਚਵਾਈ ਪਾਸ ਕੀਤੀ ਫਿਰ ਬੋਲੇ 'ਚ ਸੀ ਕਿ ਗੂੰਦ 'ਚ ਹੀ ਆ ਹਜੇ?
ਨਹੀਂ, ਹੁਣ ਤਾਂ ਬੋਲੇ ਚ ਹੀ।
ਹੁਣ ਤਾਂ ਬੋਲੇ 'ਚ ਹੀ ਆ। ਠੀਕ ਹੈ ਜੀ।
ਹਾਂਜੀ।
ਤੇ ਰੇਟ ਖਾਲਸਾ ਜੀ ਇਹਦਾ ਕੀ ਰਹੂਗਾ?
ਇਹ ਆਪਾਂ ਪਚਾਸੀ ਹਜ਼ਾਰ ਦੀ ਦੇ ਦੇ।
ਇਹ ਪਚਾਸੀ ਹਜ਼ਾਰ ਦੀ ਦੇ ਮਾਣ ਤਾਣ ਇਹਦੇ ਵਿੱਚ ਵੀ ਕਰਦੇ ਆ।
ਹਾਂਜੀ, ਇਹ ਕਰਦੇ
ਜੇ ਕੋਈ ਜੋੜਾ ਲੈ ਲਵੇ, ਜੋੜੇ ਦਾ ਮਾਣ ਤਾਣ ਖੁੱਲਾ ਹੋ ਜਾਊਗਾ ਜੀ?
ਹਾਂ, ਉਹ ਕੋਈ ਨਹੀਂ, ਮੌਕੇ ਮੁਤਾਬਕ ਫਿਰ ਆਪਾਂ ਗੱਲ।
ਠੀਕ ਹੈ ਜੀ, ਤੋਰਿਓ ਮਾੜਾ, ਕੱਢਿਓ ਬਾਹਰ। ਲੈ ਵੀ ਮਿੱਤਰੋ, ਇਹ ਸੂਆ ਕਿੰਨਵਾਂ ਸੂੰਦੀ ਸੀ ਖਾਲਸਾ ਜੀ?
ਹਾਂਜੀ, ਇਹ ਇਹ ਚੌਥਾ ਸੂਆ ਸੂੰਦੀ ਆ ਜੀ, ਉਹਨਾਂ ਨੇ ਤੀਜਾ ਦੱਸਿਆ ਸੀਗਾ, ਪਰ ਚੌਥਾ ਸੂੰਦੀ ਹੈ।
ਇਹ ਮੈਂਹ ਕਿੰਨਵਾਂ ਸੂਆ ਸੂੰਦੀ ਹੈ? ਠੀਕ ਹੈ ਜੀ, ਚੌਥਾ, ਠੀਕ ਹੈ, ਚੌਥਾ ਸੂਆ ਸੂੰਦੀ ਆ ਮਿੱਤਰੋ। ਸੂਣ ਦੇ ਵਿੱਚ ਨਾ ਹਫਤਾ ਦਸ ਦਿਨ ਮੈਂਹ ਨੇ ਲੈ ਜਾਣੇ ਆ ਹਜੇ, ਕਿਉਂਕਿ ਮੈਂਹ ਗਵਾਹੀ ਭਰਦੀ ਆ ਇਸ ਚੀਜ਼ ਦੀ ਕਰਮਾਂ ਵਾਲੀ। ਸਿੰਗ ਥੋੜਾ ਜਿਹਾ ਖੁੱਲਾ ਜ਼ਰੂਰ ਆ, ਬਾਕੀ ਮੈਂਹ ਦੀ ਜਿਹੜੀ ਤੋਰ ਤਾਰ ਤੁਸੀਂ ਆਪ ਵੀ ਦੇਖ ਸਕਦੇ ਆ। ਲਿਆਓ ਜੀ, ਮੋੜ ਦਿਓ ਬਸ। ਸੋਹਣਾ ਜਿਹੜਾ ਇਹਦਾ ਵੀ ਜਿੰਨਾ ਹੈਗਾ ਵਾ ਚੰਗੀ ਆ ਮਿੱਤਰੋ, ਕਿਉਂਕਿ ਦੁੱਧ ਵਾਲੇ ਬੰਦੇ ਨੂੰ ਕੋਈ ਮਾੜੀ ਨਹੀਂ। ਚੰਗਾ ਜਾਨਵਰ ਆ ਜਿਹੜਾ, ਉਹ ਤੁਹਾਨੂੰ ਪਤਾ ਹੀ ਆ ਮਿੱਤਰੋ ਵੀ ਅੱਜ ਕੱਲ ਸੱਠ ਪਚਵੰਜਾ ਸੱਠ ਪੈਂਹਠ ਦਾ ਭਾਅ ਆ ਜਿਹੜੇ ਮਈਆਂ ਦੇ ਤੋਕੜਾਂ ਵਾਲੇ ਹੋਏ ਪਏ ਆ, ਤੁਹਾਨੂੰ ਆਪ ਹੀ ਪਤਾ ਸਾਰਿਆਂ ਨੂੰ। ਐਨੂੰ ਕਰਦੇ ਪਿੱਛੋਂ ਮੜੀ, ਬਸ ਠੀਕ ਆ, ਓਕੇ। ਲੈ ਮਿੱਤਰੋ, ਦੇਖ ਸਕਦੇ ਹੋ ਹੁਣ ਤੁਸੀਂ ਇਹਨੂੰ ਕਰਮਾਂ ਵਾਲੀ ਨੂੰ। ਸਰੀਰਕ ਬਣਤਰ ਵੱਲੋਂ ਵੀ ਤੁਹਾਨੂੰ ਪ੍ਰੋਪਰ ਦਿਖਾਤੀ ਆ, ਕੱਦ ਵੀ ਦਿਖਾਤਾ ਵਾ। ਦੋਵੇਂ ਮਈਆਂ ਸੂਈ, ਇੱਕ ਗੱਭਣ ਇੱਕ ਸੂਈ ਸਵਾਈ ਆ। ਦੋਵਾਂ ਜੋੜਾ ਜਿਹੜਾ ਲੱਖੋਂ ਅੰਦਰ ਵਾਲਾ ਵਾ ਮਿੱਤਰੋ। ਇੱਕ ਦਾ ਪਚਾਨਵੇਂ ਹਜ਼ਾਰ ਰੇਟ ਆ, ਠੀਕ ਹੈ, ਇੱਕ ਦਾ ਪਚਾਸੀ ਹਜ਼ਾਰ ਰੁਪਈਆ ਰੇਟ।
ਬਾਕੀ ਕੱਟੇ ਦਾ ਨਾੜੂਗਾ ਨਾਲ ਹੀ।
ਖਾਸ ਬਬਲੀ ਬਾਈ, ਬਾਬਾ ਜੀ ਨੰਬਰ ਦੇ ਦਿਓ ਜੀ।
ਹਾਂਜੀ, ਅਠਾਨਵੇਂ ਸੱਤ ਸੌ ਛੱਬੀ
ਹਾਂਜੀ, ਅਠਾਨਵੇਂ ਸੱਤ ਸੌ ਛੱਬੀ
ਅਠਾਈ ਪੰਜ ਉਣੰਜਾ।
ਅਠਾਈ ਪੰਜ ਉਣੰਜਾ, ਅਠਾਨਵੇਂ ਸੱਤ ਸੌ ਛੱਬੀ ਅਠਾਈ ਪੰਜ ਉਣੰਜਾ, ਅਠਾਨਵੇਂ ਸੱਤ ਸੌ ਛੱਬੀ ਅਠਾਈ ਪੰਜ ਉਣੰਜਾ।
ਹਾਂਜੀ ਹਾਂਜੀ ਹਾਂਜੀ।
ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਖਾਲਸਾ ਜੀ ਨਾਲ ਗੱਲਬਾਤ। ਜਿਹੜੇ ਭਰਾ ਨੂੰ ਦੋਵੇਂ ਮਈਆਂ ਪਸੰਦ ਆ, ਗੱਲਬਾਤ ਕਰ ਸਕਦੇ ਆ। ਧੰਨਵਾਦ। ਪਿੰਡ ਵੱਡਾ ਮਾਲਾ ਵੀ ਕਹਿ ਦਿੰਦੇ ਆ ਤੇ ਮਾਲਾ ਕਲਾਂ ਵੀ ਕਹਿ ਦਿੰਦੇ ਆ। ਜਾਣ ਪਛਾਣ ਲਈ ਨੰਬਰ ਸਕਰੀਨ ਤੇ ਆ। ਧੰਨਵਾਦ।